ਜਿਹਿ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ Nanak ਵੋਹ ਮੁਕਤ ਨਰ ਇਹ ਮਨ ਸਾਚੀ ਮਾਨ।
ਇਸ ਆਦਮੀ ਨੇ ਹੰਕਾਰ ਤਜ ਦਿੱਤਾ, ਹੰਕਾਰ ਛੱਡ ਤਿਆਗ ਦਿੱਤਾ, ਕੌਣ ਪਛਾਣ ਲਿਆ? ਰਾਮ। ਮੈਂ ਕੁਝ ਕਰਦਾ ਜਾਂ ਕਰ ਸਕਦਾ, ਇਹ ਤਿਆਗਤਾ ਮਨੋ ਖਿਆਲ। ਸਭ ਕੁਝ ਰਾਮ ਕਰਦਾ, ਰਾਮ ਦੇ ਕੀਤੇ ਤੇ ਕਰ ਹੈ ਰਾਮ ਹੋਏ ਹੈ ਸੋਏ। ਇਹ ਗੱਲ ਨੂੰ ਦ੍ਰਿੜ ਕਰਕੇ ਅੰਦਰੋਂ ਮੰਨ ਲਿਆ ਜੀ ਨੇ, ਉਹਨੇ ਹਉਮੈ ਛੱਡ ਦਿੱਤੀ। ਮੈਂ ਕੁਝ ਕਰ ਸਕਦਾ, ਇਹ ਖਿਆਲ ਛੱਡ ਦਿੱਤਾ। ਨਹੀਂ ਤਾਂ ਜਬ ਲਗ ਜਾਣੇ ਮੈਂ ਕੁਝ ਕਰਤਾ, ਤਬ ਲਗ ਗਰਭ ਜੋਰ ਮੈਂ ਫਿਰਤਾ। ਕਹੋ Nanak ਉਹ ਮੁਕਤ ਨਰ ਕਿੰਨੇ ਪ੍ਰਕਾਰ ਨਾਲ ਮੁਕਤ ਹੈ। ਤੀਜੀ ਆ ਗਈ ਗੱਲ,
ਕਹੋ Nanak ਵੋਹ ਮੁਕਤ ਨਰ ਇਹ ਮਨ ਸਾਚੀ ਮਾਨ।
ਇਹ ਗੱਲ ਸੱਚੀ ਮੰਨ ਲਓ, ਇਹ ਵੀ ਜੋ ਵੀ ਮੁਕਤ ਹੈ, ਕੋਈ ਗੱਲ ਸਾਰੇ ਗੁਣ ਆ ਜਾਂਦੇ ਨੇ ਉਹਦੇ ਚ, ਤੇ ਐ ਗੁਣ ਨਾਲ ਪਹਿਲੇ ਵੀ ਨੇ ਸਾਰੇ ਸਾਰੇ ਗੁਣ ਸਾਰੇ ਹੀ ਆ ਜਾਂਦੇ, ਸਗਲ ਗੁਣਾਂ ਦਾ ਆਹਾਰ ਹੋ ਜਾਂਦਾ ਫਿਰ ਉਹਦੇ। ਹਾਂਜੀ
ਠੀਕ ਹੈ ਜੀ, ਇੱਥੇ ਪਛਾਣ ਸਿਹਾਰੀ ਨਾਲ ਹੈ, ਮਾਨ ਫਿਰ ਇਹਨਾਂ ਨੇ ਔਂਕੜ ਨਾਲ ਲਿਖਿਆ ਹੋਇਆ। ਤੁਹਾਡੇ ਕੋਲ ਮਾਨ ਸਿਹਾਰੀ ਨਾਲ ਹੈ ਜੀ?
ਹਾਂ, ਉਹ ਕਰਨ ਵਾਲਾ
ਇਹ ਜਦ ਉੱਪਰ ਸਿਹਾਰੀ ਹੈ ਤਾਂ ਇੱਥੇ ਵੀ ਸਿਹਾਰੀ ਚਾਹੀਦੀ ਸੀ।
ਸਿਆਰੀ ਹੈ, ਚਾਹੀਦੀ ਸਿਆਰੀ ਹੈ, ਔਂਕੜ ਗਲਤ ਲਿਖਿਆ ਨਾ।
ਠੀਕ ਹੈ ਜੀ। ਜੇ ਪ੍ਰਾਨੀ ਹਉਮੈ, ਹੁਣ ਕਰਤਾ ਰਾਮ ਇੱਕ ਅੱਖਰ ਹੈ ਸਮਝੋ ਹੈ, ਜਿਹੜਾ ਕਰਤਾ ਰਾਮ ਹੈ ਉਹਨੂੰ ਪਛਾਣ ਲਿਆ ਉਹਨੇ, ਹੈ ਜੀ।
ਰਾਮ ਹੀ ਕਰਤਾ ਹੈ, ਰਾਮ ਕਰਤਾ ਹੈ, ਰਾਮ ਨੂੰ ਕਰਤਾ ਕਰਕੇ ਰਾਮ ਨੂੰ ਗੁੱਡੂ ਛਾਣ ਲਓ।
ਅੱਛਾ ਠੀਕ ਹੈ, ਉਹਦਾ ਐਡਜੈਕਟਿਵ ਹੋ ਗਿਆ ਨਾ, ਉਹਦਾ ਵਿਸ਼ੇਸ਼ਣ ਹੋ ਗਿਆ।
ਹਾਂ, ਐਡਜੈਕਟਿਵ ਹੋ ਗਿਆ।
ਠੀਕ ਹੈ ਵੀ ਜਿਹੜਾ ਰਾਮ ਹੈ ਉਹ ਰਾਮ ਦੇ ਨਾਲ ਕਰਤਾ ਵੀ ਹੈਗਾ।
ਕਰਤਾ ਰਾਮ ਹੀ ਕਰਤਾ ਹੈ, ਸਭ ਕੁਝ ਕਰਨ ਵਾਲਾ ਹੈ।
ਠੀਕ ਹੈ, ਤਾਂ ਹੀ ਫਿਰ ਮੂਲ ਮੰਤਰ ਕਰਤਾ ਪੁਰਖ ਲਿਖਿਆ ਨਾ, ਉਹ ਰਾਮ ਦੇ ਹੀ ਗੁਣ ਹੈ।
ਹਾਂ ਜੀ ਹਾਂ।
ਠੀਕ ਹੈ ਜੀ। ਇੱਥੇ ਫੇਰ ਨਰ ਦੀ ਗੱਲ ਆ ਰਹੀ ਹੈ ਤੇ ਉੱਨੀ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।